ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਹਰ ਰੋਜ਼ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਇਹਨਾਂ ਸੰਗਤਾਂ ਦੇ ਲਈ ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਕਿ ਸਰਾਵਾਂ, ਲੰਗਰ ਹਾਲ ਦੇ ਵਿੱਚ ਲੰਗਰ ਅਤੇ ਹੋਰ ਵੱਖ-ਵੱਖ ਥਾਵਾਂ ਤੇ ਸਹੂਲਤਾਂ ਸੰਗਤਾਂ ਨੂੰ ਦਿੱਤੀਆਂ ਜਾਂਦੀਆਂ। ਇਸੇ ਤਰ੍ਹਾਂ ਹੀ ਸਾਰਾਗੜ੍ਹੀ ਸਰਾਂ, ਜੋ ਕਿ ਹੈਰੀਟੇਜ ਸਟਰੀਟ ਦੇ ਵਿੱਚ ਸਥਿਤ ਹੈ, ਜਿੱਥੇ ਕਿ ਹਰ ਰੋਜ਼ ਔਨਲਾਈਨ ਵੀ ਲੋਕ ਬੁਕਿੰਗ ਕਰਾਉਂਦੇ ਨੇ ਔਰ ਵੱਡੀ ਗਿਣਤੀ ਵਿੱਚ ਸ਼ਰਧਾਲੂ ਇਸ ਖੂਬਸੂਰਤ ਸਰਾਵਾਂ ਦੇ ਵਿੱਚ ਠਹਿਰਦੇ ਨੇ। ਸੋ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਸਰਾਵਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ ਔਰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੋਂ ਤਿਆਰ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੀਆਂ ਨੇ। ਸੋ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਬੜੀ ਹੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਔਰ ਜਿਹੜਾ ਸੇਵਾਦਾਰ ਮੁਲਾਜ਼ਮ ਨੇ ਆਪਣੀ ਡਿਊਟੀ ਬਹੁਤ ਹੀ ਬਾਖੂਬੀ ਨਿਭਾਉਂਦੇ ਨੇ ਔਰ ਸੇਵਾਦਾਰ ਹਰ ਇੱਕ ਜਿਹੜਾ ਸ਼ਰਧਾਲੂ ਭਾਵੇਂ ਉਹ ਕਿਤੋਂ ਵੀ ਆਇਆ ਹੋਵੇ, ਬੜੇ ਹੀ ਪਿਆਰ ਸਤਿਕਾਰ ਨਾਲ ਗੱਲਬਾਤ ਕੀਤੀ ਜਾਂਦੀ ਹੈ ਉਹਨਾਂ ਦੇ ਨਾਲ ਅਤੇ ਉਹਨਾਂ ਦੇ ਲਈ ਜਿਹੜੇ ਕਮਰੇ ਨੇ ਉਹ ਦਿੱਤੇ ਜਾਂਦੇ ਨੇ। ਸੋ ਔਨਲਾਈਨ ਬੁਕਿੰਗ ਵੀ ਦਿੱਤੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤਕਰੀਬਨ ਪੰਦਰਾਂ ਦਿਨ ਪਹਿਲਾਂ ਹੀ ਔਨਲਾਈਨ ਬੁਕਿੰਗ ਕਰਵਾਉਣੀ ਪੈਂਦੀ ਹੈ। ਸੋ ਸਾਰਾਗੜ੍ਹੀ ਸਰਾਂ, ਜੋ ਕਿ ਹੈਰੀਟੇਜ ਸਟਰੀਟ ਦੇ ਵਿੱਚ ਸਥਿਤ ਹੈ ਅਤੇ ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਹਰ ਰੋਜ਼ ਲੱਖਾਂ ਹੀ ਸੈਲਾਨੀ ਸ਼ਰਧਾਲੂ ਇੱਥੇ ਆ ਕੇ ਠਹਿਰਦੇ ਨੇ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਨੇ। ਸੋ ਉਹਨਾਂ ਦੇ ਵੱਲੋਂ ਵੈਬਸਾਈਟ ਵੀ ਇੱਕ ਲਾਗੂ ਕੀਤੀ ਗਈ ਹੈ, ਪਰ ਕਈ ਲੋਕ ਇੱਥੇ ਆ ਕੇ ਇਹ ਸਾਰਾਗੜ੍ਹੀ ਸਰਾਵਾਂ ਦੇ ਨਾਂ 'ਤੇ ਸ਼ਰਧਾਲੂਆਂ ਨਾਲ ਠੱਗੀ ਵੀ ਕਰਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਔਨਲਾਈਨ ਵੈਬਸਾਈਟ ਬਣਾਈ ਜਾਂਦੀ ਹੈ, ਜਿੱਥੇ ਕਿ ਉਹਨਾਂ ਦੇ ਵੱਲੋਂ ਲੋਕਾਂ ਨਾਲ ਠੱਗੀ ਕੀਤੀ ਜਾਂਦੀ ਹੈ। ਪਰ ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਵੈਬਸਾਈਟ ਸਾਰਾਗੜ੍ਹੀ ਸਰਾਵਾਂ ਦੀ ਹੈ ਅਤੇ ਉਹਨਾਂ ਨੇ ਆਪਣਾ ਫੋਨ ਨੰਬਰ ਵੀ ਦਿੱਤਾ ਹੋਇਆ। ਸੋ ਬੀਤੇ ਦਿਨੀ ਇੱਕ ਸ਼ਰਧਾਲੂ ਨਾਲ ਇਸ ਤਰ੍ਹਾਂ ਹੀ ਔਨਲਾਈਨ ਠੱਗੀ ਵੱਜੀ ਹੈ ਅਤੇ ਬੀਤੇ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਵੀ ਸਾਈਬਰ ਠੱਗਾਂ ਵੱਲੋਂ ਕਈ ਲੋਕ ਜਿਹੜੇ ਕਿ ਸ਼ਿਕਾਰ ਹੋਏ ਨੇ। ਸਾਰਾਗੜ੍ਹੀ ਸਰਾਵਾਂ ਦੇ ਨਾਂ 'ਤੇ ਸਾਈਬਰ ਠੱਗਾਂ ਵੱਲੋਂ ਇੱਕ ਵੈਬਸਾਈਟ ਬਣਾਈ ਜਾਂਦੀ ਹੈ। ਇਸ ਤਰ੍ਹਾਂ ਹੀ ਵੱਖ-ਵੱਖ ਸਰਾਵਾਂ ਦੇ ਨਾਂ 'ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ, ਸ਼ਰਧਾਲੂ ਨਾਲ ਠੱਗੀ ਕੀਤੀ ਜਾਂਦੀ ਹੈ। ਸੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਸਰਾਵਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਨੇ ਬੜੇ ਹੀ ਬਾਖੂਬੀ ਦੇ ਨਾਲ ਦੱਸਿਆ ਕਿ ਕਿਵੇਂ ਇਹ ਬੁਕਿੰਗ ਹੁੰਦੀ ਹੈ ਔਰ ਜਿਹੜੀ ਔਨਲਾਈਨ ਬੁਕਿੰਗ ਹੈ ਸਾਰਾਗੜ੍ਹੀ ਸਰਾਵਾਂ ਦੀ, ਉਹ ਵੈਬਸਾਈਟ ਦਾ ਨਾਮ ਵੀ ਦੱਸਿਆ ਉਹਨਾਂ ਨੇ, ਫੋਨ ਨੰਬਰ ਵੀ ਦੱਸਿਆ ਅਤੇ ਇਹ ਵੀ ਕਿਹਾ ਕਿ ਇਹਨਾਂ ਠੱਗਾਂ ਤੋਂ ਸੁਚੇਤ ਰਹੋ, ਕਿਉਂਕਿ ਜਦੋਂ ਵੀ ਤੁਸੀਂ ਬੁਕਿੰਗ ਕਰਵਾਉਣੀ ਹੋਵੇ ਤਾਂ ਬੜੇ ਹੀ ਧਿਆਨ ਨਾਲ ਦੇਖ ਕੇ ਬੁਕਿੰਗ ਕਰਵਾਓ ਅਤੇ ਇਹਨਾਂ ਸਾਈਬਰ ਠੱਗਾਂ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਬੜੇ ਹੀ ਪਿਆਰ ਨਾਲ ਉਹਨਾਂ ਨੇ ਸਮਝਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਐਡੀਸ਼ਨਲ ਮੈਨੇਜਰ ਦਰਬਾਰ ਸਾਹਿਬ, ਮੇਰੇ ਕੋਲ ਨਿਵਾਸਾਂ ਦਾ ਜਿਹੜਾ ਉਹ ਮੈਨੇਜਮੈਂਟ ਦਾ ਮੈਂ ਕੰਮ ਕਰ ਰਿਹਾ।
ਭਾਜੀ, ਕਾਫੀ ਦੇਰ ਤੋਂ ਸਾਰਾਗੜੀ ਨਿਵਾਸ ਦੀ ਬੁਕਿੰਗ ਜਿਹੜੀ ਆਨਲਾਈਨ, ਉਹਦੇ 'ਚ ਸਾਈਬਰ ਫਰਾਡ ਦੇ ਅਨੇਕਾਂ ਮਾਮਲੇ ਹੋ ਚੁੱਕੇ। ਤਾਜ਼ਾ ਘਟਨਾ ਕੀ ਵਾਪਰੀ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਸਾ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ ਦੋ ਚਾਰ ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ ਤਿੰਨ ਚਾਰ ਦਿਨ ਪਹਿਲਾਂ ਦੋ ਤਿੰਨ ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ ਕਿਊ ਆਰ ਕੋਡ ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਸੀਂ ਕੋਈ ਤੁਹਾਨੂੰ ਕੋਈ ਕੇ ਵਾਈ ਸੀ ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ ਤਾਂ ਜੋ ਲੋਕ।
ਜਿਹੜਾ ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਪਤਾ ਲੱਗਿਆ ਵਿਅਕਤੀ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਨੰਬਰ ਹੈ ਉਹਦਾ?
ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ, ਕਾਲ ਮੈਂ ਹੁਣੇ ਕਰਕੇ ਵੇਖੀ, ਫਿਲਹਾਲ ਉਹਦੀ ਡਾਇਰੈਕਟ ਕਾਲ ਨਹੀਂ ਹੁੰਦੀ, WhatsApp 'ਤੇ ਕਾਲ ਉਹ ਚੁੱਕਦਾ। ਜਦੋਂ ਆਣ ਕੇ ਜਿਹੜੀ ਸੰਗਤ ਸਾਰਾਗੜ੍ਹੀ ਨਿਵਾਸ ਉਹਨੂੰ ਦੁਬਾਰਾ ਕਾਲ ਕਰਦੀ, ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ, ਉਦੋਂ ਉਸ ਟਾਈਮ 'ਤੇ ਉਹ ਫੋਨ ਬੰਦ ਕਰ ਲੈਂਦਾ। ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ, ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ, ਕਿਉਂਕਿ ਇੱਥੋਂ ਦੀ ਭਾਸ਼ਾ ਨਹੀਂ ਬੋਲਦੇ ਜਿਹੜਾ ਕਾਲਰ I D ਵਾਲੇ। ਅਤੇ ਇਹਦੇ 'ਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਠੱਲ ਪਾਈ ਜਾਵੇ।
ਇਹ ਹੁਣ ਅਕਾਊਂਟ ਬੰਦ ਕਰਾਉਣ ਦੇ ਵੀ ਯਤਨ ਕੀਤਾ ਜਾਊਗਾ ਪੁਲਿਸ ਨੂੰ?
ਸਾਡੇ ਹਾਂਜੀ, ਬਿਲਕੁਲ ਕੀਤਾ ਜਾਊਗਾ। ਅਸੀਂ ਆਪਣੀ ਰਿਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਟਨ ਕੰਪਲੇਂਟ ਦੁਬਾਰਾ ਕਰਕੇ ਆਵਾਂਗੇ। ਸਾਡਾ I T wing ਆ, ਅਸੀਂ ਉਹਨਾਂ ਨੂੰ ਵੀ ਹਦਾਇਤ ਕੀਤੀ ਆ ਕਿ ਜਿਹੜੇ ਇਹੋ ਜਿਹੀਆਂ ਜਾਅਲੀ ਵੈਬਸਾਈਟ ਬਣੀਆਂ ਵਾ, ਉਹਨਾਂ ਨੂੰ ਤੁਰੰਤ ਹੀ ਬੰਦ ਕੀਤਾ ਜਾਵੇ। ਇਹ ਤਕਰੀਬਨ ਗੂਗਲ 'ਤੇ ਅਸੀਂ ਜਦੋਂ ਰਿਕੁਐਸਟ ਪਾਉਂਦੇ ਹਾਂ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਵਾਂ ਜਿਹੜੀਆਂ ਸਾਈਬਰ ਠੱਗ ਆਪਣੀਆਂ ਸਰਾਵਾਂ ਦੱਸ ਕੇ ਠੱਗੀ ਦਾ ਮਾਰਦੇ ਹਨ, ਉਹ ਅਸੀਂ ਰਿਕੁਐਸਟ ਜਿਹੜੀ ਪਾਉਂਦੇ ਹਾਂ, ਉਹ ਤਕਰੀਬਨ ਚੌਵੀ ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ।
ਜਿਹੜੀ ਸ਼੍ਰੋਮਣੀ ਕਮੇਟੀ ਦੀ ਐਕਚੁਅਲ ਵੈਬਸਾਈਟ ਹੈ, ਕੋਈ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਉਹ ਵੀ ਦੱਸ ਦਿਓ।
W W W Sarai dot com, S G P C Sarai dot com ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀ ਵੈਬਸਾਈਟ ਆ, ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ 'ਤੇ ਜਾ ਕੇ ਹੀ ਜਿਹੜੀ ਆ ਉਹ ਬੁਕਿੰਗ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਕਿਊ ਆਰ ਕੋਡ ਨਹੀਂ ਦਿੱਤਾ ਜਾਂਦਾ। ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ 'ਚ ਪੈਸੇ ਪਾਉਂਦੀ ਆ, ਉਹਨੂੰ ਬਕਾਇਦਾ ਉਹਦੀ ਰਿਸਿਪਟ, ਉਹਦੀ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ।
ਕਿੰਨੇ ਦਿਨ ਪਹਿਲਾਂ ਕੋਈ ਸ਼ਰਧਾਲੂ ਆਪਣਾ ਕਮਰਾ ਬੁੱਕ ਕਰਾ ਸਕਦਾ ਜੀ?
ਤਕਰੀਬਨ ਪੰਦਰਾਂ ਦਿਨ ਪਹਿਲਾਂ ਜਿਹੜੀ ਆ ਬੁਕਿੰਗ ਹੋ ਜਾਂਦੀ ਆ। ਅੱਜ ਕੱਲ੍ਹ ਜਦੋਂ ਸੰਗਤਾਂ ਦੇ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਸਾਈਬਰ ਠੱਗ ਜਿਹੜੇ ਜਾਂ ਲੋਕ ਆਪਾਂ ਜਿਹੜੇ ਇਹਨਾਂ ਨੂੰ ਸ਼ ਜਲਦੀ ਠੱਗੀ ਦਾ ਸ਼ਿਕਾਰ ਬਣਾਉਣੇ, ਉਹਦਾ ਕਾਰਨ ਇਹੀ ਹੈ ਕਿ ਜਦੋਂ ਇੱਥੇ ਕਰਾਊਡ ਜ਼ਿਆਦਾ ਹੁੰਦਾ ਤੇ ਉਸ ਟਾਈਮ 'ਤੇ ਇਹ ਜਿਹੜੇ ਸਾਈਬਰ ਠੱਗ ਐਕਟਿਵ ਹੋ ਜਾਂਦੇ ਆ ਅਤੇ ਉਹ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ।
ਹੋਰ ਵੀ ਵੱਡੇ ਧਾਰਮਿਕ ਸਥਾਨ ਨੇ, ਕਿ ਉੱਥੇ ਵੀ ਸਰਾਵਾਂ 'ਚ ਐਵੇਂ ਸਾਈਬਰ ਠੱਗ ਸਾਈਬਰ ਠੱਗ ਠੱਗੀ ਕਰਦੇ ਨੇ ਜਾਂ ਇਕੱਲਾ ਅੰਮ੍ਰਿਤਸਰ ਹੀ ਜਿਹੜੇ ਕਿ ਸਰਾਵਾਂ ਨੂੰ ਨਿਸ਼ਾਨਾ ਬਣਾਇਆ?
ਤਕਰੀਬਨ ਸਾਡੇ ਕੋਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੀਆਂ ਜਿਹੜੀਆਂ ਸਰਾਵਾਂ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ, ਕਿਉਂਕਿ ਇੱਥੇ ਜਿਹੜਾ ਸੰਗਤ ਦਾ ਜਿਹੜਾ ਜ਼ਿਆਦਾ ਰਸ਼ ਹੁੰਦਾ। ਸਾਡੀਆਂ ਜਿਹੜੀਆਂ ਸਰਾਵਾਂ ਉਹੀ ਤਕਰੀਬਨ ਜ਼ਿਆਦਾ ਔਨਲਾਈਨ ਆ ਅਤੇ ਉਹੀ ਸਾਡੀਆਂ ਫੇਮਸ ਆ। ਉਸੇ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ, ਕਿਉਂਕਿ ਲੋਕ ਜਿਹੜੇ ਦੂਰ ਦੁਰਾਡੇ ਤੋਂ ਆਊਟ ਆਫ ਸਟੇਟ ਹੁੰਦੇ, ਉਹ ਸਮਝਦੇ ਆ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹੋ ਜਿਹਾ ਵੈਬਸਾਈਟ ਕ੍ਰੀਏਟ ਕੀਤੀ ਹੈ ਅਤੇ ਅਸੀਂ ਉਸੇ ਤੁਰੰਤ ਪੈਸੇ ਪਾ ਦਈਏ, ਸਾਨੂੰ ਜਾਂਦੇ ਕਮਰਾ ਮਿਲ ਜੂ।